ਨਾਇ ਮੰਨਿਐ,
ਨਾਇ ਮੰਨਿਐ ਪਤਿ ਊਪਜੈ ਸਾਲਾਹੀ ਸਚੁ ਸੂਤੁ।
ਜੇ ਮੰਨ ਲਈਏ ਸੱਚ ਨੂੰ, ਨਾਇ ਦਾ ਅਰਥ ਇੱਥੇ ਸੱਚ ਹੈ। ਜੇ ਸੱਚ ਨੂੰ ਮੰਨ ਲਈਏ ਨਾ ਵੀ ਉਹ ਸ਼ਕਤੀਸ਼ਾਲੀ ਹੈ, ਫਿਰ ਜਿਹੜਾ ਬੀਜ ਹੈ ਨਾ, ਬੀਜ ਮੰਨਣ ਵਾਲਾ ਬੀਜ, ਸੱਚ ਨੂੰ ਮੰਨਿਆ ਨਹੀਂ ਜਾ ਸਕਦਾ ਜਿੰਨਾ ਚਿਰ ਆਦਮੀ ਇਮਾਨਦਾਰ ਨਹੀਂ ਹੈ। ਜਿੰਨਾ ਚਿਰ ਇੱਕ ਮਨ ਇੱਕ ਚਿੱਤ ਨਹੀਂ ਨਾ, ਓਨਾ ਚਿਰ ਸੱਚ ਨੂੰ ਨਹੀਂ ਮੰਨਦਾ ਹੈ। ਜਿੰਨਾ ਚਿਰ ਆਪ ਹੰਕਾਰੀ ਹੈ, ਸੱਚ ਨੂੰ ਕਿਵੇਂ ਮੰਨ ਲੂ? ਹੰਕਾਰ ਖਤਮ ਹੋਏ ਤੇ ਸੱਚ ਨੂੰ ਮੰਨਦਾ ਹੈ। ਜਦ ਸੱਚ ਨੂੰ ਮੰਨ ਲਿਆ, ਸਮਝੋ ਸੋਨਾ ਬਣ ਗਿਆ। ਜਿਹਨੇ ਸੱਚ ਨੂੰ ਐਕਸੈਪਟ ਕਰ ਲਿਆ, ਸੋਨਾ। ਬਸ ਸੱਚ ਨੂੰ ਮੰਨਣ ਵਾਲਾ ਹੀ ਜੰਮਦਾ, ਅੰਦਰੋਂ ਫੁੱਟਦਾ ਪੱਤਾ। ਜਦ ਇਹਨੇ ਕੋਈ ਬੀਜ ਜੰਮਦਾ ਹੈ ਤਾਂ ਪੱਤਾ ਤਾਂ ਹੁੰਦਾ ਹੀ ਹੈ ਨਾ। ਨਾਇ ਮੰਨਿਐ ਪੱਤ
ਉਪਜੈ ਸਾਲਾਹੀ ਸਚੁ ਸੂਤੁ।
ਪੱਤਾ ਉਪਜਦਾ ਹੈ। ਜੋ ਪਹਿਲਾਂ ਪੱਤੇ ਹੀ ਨਿਕਲਦੇ ਨੇ ਨਾ ਦੋ ਕਿਸੇ ਚੀਜ਼ ਦੇ, ਪੱਤਾ ਜੰਮਿਆ, ਜੰਮਿਆ ਕੀ ਹੈ? ਪੇੜ ਨੂੰ ਇਹ ਪੱਤਾ ਕਿਹਾ। ਪਹਿਲਾਂ ਪੱਤੇ ਦੇ ਰੂਪ 'ਚ ਜੰਮਦਾ ਨਾ, ਪੇੜ ਤਾਂ ਜਦ ਹੁੰਦਾ ਜਾਂ ਧਰਤੀ ਫੜ ਲੈਂਦਾ ਉਹ। ਪੱਤ ਉਪਜਾ,
ਸਾਲਾਹੀ ਸਚੁ ਸੂਤੁ।
ਜਿੰਨੀ ਸਿਫਤ ਕਰਦਾ ਉਹਨਾਂ ਸੱਚ ਇਕੱਠਾ ਹੁੰਦਾ, ਓਨਾ ਸੰਤੋਖ ਵੱਧਦਾ, ਸੰਤੋਖ ਪ੍ਰਫੁੱਲਤ ਹੁੰਦਾ।
ਸਾਲਾਹੀ ਸੱਚ ਸੂਤ।
ਪੱਤ ਉਪਜੈ ਦਾ ਮਤਲਬ ਦੋ ਨੇ। ਉਹ ਤਾਂ ਸੰਸਾਰੀ ਗੱਲ ਹੈ, ਪੱਤ ਉਪਜੈ ਨਕਸ਼ਾ ਦਿਖਾਇਆ ਨਾ ਪੇੜ ਆਪਾਂ ਉਹਦੇ ਨਾਲ। ਅਸਲ ਦੇ ਵਿੱਚ ਜਿਹੜੀ ਇੱਜ਼ਤ ਹੈ ਨਾ, ਇੱਜ਼ਤ ਇਹਦੀ ਹਮੇਸ਼ਾ ਰਹਿੰਦੀ ਦੁਨੀਆ ਤੱਕ ਇੱਜ਼ਤ ਜਿਹੜੀ ਰਹਿਣੀ ਹੈ ਨਾ ਭਗਤ ਦੀ, ਜਿਵੇਂ ਰਹਿੰਦੀ ਹੈ, ਜਿਵੇਂ ਭਗਤਾਂ ਦੀ ਹੈ, ਉਹ ਜੜ ਇੱਜ਼ਤ ਜਦ ਫੜਦੀ ਹੈ। ਅਸਲ 'ਚ ਜਿਹੜੀ ਸੀ ਨਾ ਸੰਸਾਰੀ ਇੱਜ਼ਤ, ਜਦੋਂ ਛੱਡ ਦਿੰਦਾ, ਤਿਆਗ ਕਰ ਦਿੰਦਾ, ਫਿਰ ਇੱਕ ਦਰਗਾਹੀ ਇੱਜ਼ਤ, ਸੱਚੀ ਇੱਜ਼ਤ ਇਹਦੀ ਪੈਦਾ ਹੁੰਦੀ ਹੈ। ਉਹ ਜੜ ਫੜਦੀ ਹੈ ਅੰਦਰ, ਉਹ ਪੈਦਾ ਹੁੰਦੀ ਹੈ। ਜਦ ਐਸੀ ਜੜ ਫੜਦੀ ਹੈ, ਉਹ ਮਿਟਾਈ ਮਿਟਦੀ ਹੋਈ ਨਹੀਂ। ਉਹ ਜਿੰਨਾ ਚਿਰ ਸੰਸਾਰ ਰਹਿੰਦਾ। ਹੁਣ ਧਰੂ ਪ੍ਰਹਲਾਦ ਕਦ ਹੋਏ ਨੇ ਪਤਾ ਕਿਸੇ ਨੂੰ ਕਦ ਹੋਏ? ਉਹ ਚੱਲਦਾ, ਹੁਣ ਵੀ ਚੱਲਦਾ। ਸਭ ਕੁਝ ਭੁੱਲ ਗਏ, ਧਰੂ ਪ੍ਰਹਲਾਦ ਨੂੰ ਨਹੀਂ ਲੋਕ ਭੁੱਲਦੇ, ਭਗਤਾਂ ਨੂੰ ਨਹੀਂ ਭੁੱਲਦੇ, ਸਭ ਨੂੰ ਭੁੱਲ ਜਾਂਦੇ ਨੇ। ਬੜੇ ਬੜੇ ਰਾਜੇ ਹੋਏ ਨੇ, ਉਹਨਾਂ ਦੇ ਕਿਸੇ ਦੇ ਨਾਂ ਯਾਦ ਨਹੀਂ। ਦਸਮ ਪਾਤਸ਼ਾਹ ਬੜੇ ਰਾਜੇ ਗਿਣਾਉਂਦੇ ਨੇ, ਕਹਿੰਦਾ ਕੋਈ ਨਹੀਂ ਜਾਣਦਾ ਉਹਨਾਂ ਨੂੰ। ਹਿਸਟਰੀ ਪੜ੍ਹੋਗੇ ਜਾਣ ਲਓਗੇ, ਪਰ ਇਹਨਾਂ ਨੂੰ ਸਭ ਜਾਣਦੇ ਨੇ।
ਦਰਗਹਿ ਸਾਲਾਹੀ ਸਚੁ ਸੂਤੁ।
ਸਾਲਾਹੀ ਸੱਚ ਸੂਤ, ਜੇ ਸਿਲਸਿਲਾ ਜਿਹੜੀ ਉਹਨਾਂ ਨੇ ਕਰਨੀ ਹੈ ਨਾ, ਜਦ ਕਿਸੇ ਦੇ ਅੰਦਰੋਂ ਸੱਚ ਪੈਦਾ ਹੁੰਦਾ ਨਾ, ਸੱਚੀ ਬਾਣੀ ਪ੍ਰਗਟ ਹੁੰਦੀ ਹੈ, ਸਿਲਸਿਲਾ ਪੈਦਾ ਹੁੰਦੀ ਹੈ, ਫਿਰ ਉਹ ਸਿਲਸਿਲਾ ਕਰਦਾ ਹੈ। ਜਿਵੇਂ ਬਾਣੀ ਰਚੀ ਹੈ, ਸਿਲਸਿਲਾ ਹੈ, ਇਹੀ ਸੱਚ ਹੈ, ਇਹੀ ਸੂਤ ਹੈ।
ਇਹਦੇ 'ਚ ਜਿਹੜਾ ਸੱਚ ਹੈ ਗੁਰਬਾਣੀ ਦੇ ਵਿੱਚ, ਗੁਰਬਾਣੀ ਵਿੱਚ ਜਿਹੜਾ ਸੱਚ ਹੈ ਨਾ, ਸਿਫਤ ਸਲਾਹ 'ਚ ਸੱਚ ਹੈ, ਉਹੀ ਸੂਤ ਹੈ, ਉਹੀ ਸੰਤੋਖ ਹੈ। ਜੇ ਉਹ ਲੈ ਲਿਆ, ਸੰਤੋਖ ਲੈ ਲਿਆ, ਸੰਤੋਖ ਜਗ ਸੰਤੋਖ ਜਿਹੜਾ ਗੱਲ ਹੈ ਨਾ, ਸੰਤੋਖ ਨੂੰ ਪਿਤਾ ਕਿਹਾ ਹੋਇਆ, ਮਤ ਮਾਤਾ ਸੰਤੋਖ ਪਿਤਾ। ਜਿਹੜੀ ਗੁਰਮਤ ਹੈ ਤਾਂ ਮਾਂ ਹੈ। ਗੁਰਮਤ ਕੀ ਹੈ? ਸਿਫਤ ਸਲਾਹ। ਇਹ 'ਚ ਪਿਤਾ ਕੀ ਹੈ? ਪਿਤਾ ਸੰਤੋਖ ਹੈ, ਇਹਦਾ ਗਿਆਨ ਹੈ। ਇਹਦੇ ਜਿਹੜੀ ਸੋਝੀ ਹੈ, ਗਿਆਨ ਹੈ ਨਾ, ਉਹੀ ਪਿਤਾ ਹੈ। ਜੇ ਗਿਆਨ ਲੈ ਲਿਆ ਸਮਝੋ ਸੰਤੋਖ ਹੋ ਗਿਆ, ਉਹੀ ਸੂਤ ਹੈ। ਇਹਦੇ ਗਿਆਨ ਨੇ ਮਨ ਨੂੰ ਬੰਨਣਾ, ਮਨ ਨੇ ਡੋਲਣਾ ਮਾਇਆ ਦੇਖ ਕੇ, ਮਨ ਨੇ ਡੋਲਣਾ ਲਾਲਚ ਦੇਖ ਕੇ। ਇਹ ਗਿਆਨ ਨੇ ਮਨ ਨੂੰ ਡੋਲਣ ਤੇ ਬਚਾਉਣਾ, ਬੰਨ ਕੇ ਰੱਖਣਾ ਵੀ ਨਹੀਂ। ਨਾਇ ਮੰਨਿਐ ਪਤਿ ਊਪਜੈ ਸਾਲਾਹੀ ਸੱਚ,
ਸੂਤ।
ਜਿਹੜਾ ਸੱਚ ਹੈ ਸਿਫਤ ਸਲਾਹ ਦੇ ਵਿੱਚ, ਉਹੀ ਸੂਤ ਹੈ, ਉਹੀ ਸੰਤੋਖ ਬਣਨਾ। ਉਹਨੇ ਮਨ ਨੂੰ ਬੰਨਣਾ, ਡੋਲਣ ਤੋਂ ਉਹਨੇ ਬਚਾਉਣਾ। ਡੋਲਣ ਤੇ ਰੱਖੋ, ਮਨ ਡੋਲ ਜਾਂਦਾ, ਕੋਈ ਲਾਲਚ ਦਿੰਦਾ, ਲਾਲਚ ਦਿੰਦਾ ਮਨ ਡੋਲਦਾ ਨਾ। ਜੇ ਮਨ ਡੋਲ ਗਿਆ ਗਿਆ, ਜੇ ਮਨ ਨਾ ਡੋਲਿਆ ਬਚ ਗਿਆ। ਮਨ ਨੂੰ ਡੋਲਣ ਤੇ ਸੱਚ ਨੇ ਬਚਾਉਣਾ। ਸਤ ਸੰਤੋਖ ਸੂਤ ਸੱਚ ਨਾਲ ਲੱਗ ਗਿਆ ਹੁਣ। ਸਾਲਾਹੀ ਸੱਚ, ਸੱਚ ਕੀ ਹੈ?
ਸੂਤ।
ਸੱਚ ਨਾਲ ਖੜਾ ਹੈ। ਸੂਤ ਕੀ ਹੈ? ਸੰਤੋਖ। ਸੱਚ ਕੀ ਹੈ? ਸੱਤ ਨਾਲ ਲੱਗ ਗਿਆ ਨਾ। ਸਤ ਸੰਤੋਖ, ਸੱਚ ਸੂਤ ਦਾ ਮਤਲਬ ਸਤ ਸੰਤੋਖ।
ਸਤ ਸੰਤੋਖ।
ਤਾਂ ਮੈਂ ਕਿਹਾ ਸੀ ਜਿੱਥੇ ਸੂਤ ਆਊਗਾ ਉੱਥੇ ਨਾਲ ਸੰਤੋਖ ਲਫ਼ਜ਼ ਅਰਥ ਲੈਣਾ। ਜੇ ਇੱਥੇ ਸੰਤੋਖ ਨਹੀਂ ਰੱਖਦੇ ਅਰਥ, ਇਹ ਗੱਲ ਨਹੀਂ ਬਣਦੀ। ਕੀ ਸਮਝ ਲੱਗੂਗੀ ਇਹਦੀ? ਸੱਚ ਸੂਤ ਕੀ ਹੁੰਦਾ? ਸੱਚ ਸੂਤ ਹੁੰਦਾ ਕੀ ਹੈ? ਜੇ ਸੂਤ ਦਾ ਅਰਥ ਹੁਣ ਸੰਤੋਖ ਨਹੀਂ ਰੱਖਿਆ ਜਿਹੜਾ ਉੱਤੇ ਆਇਆ ਹੋਇਆ, ਇਹ ਸੱਚ ਸੂਤ ਦਾ ਮਤਲਬ ਸੱਤ ਸੰਤੋਖ ਹੀ ਹੈ ਇਹਦਾ ਅਰਥ। ਸਤ ਸੰਤੋਖ ਲੈ ਲੜਨੇ ਲੱਗਾ, ਕਬੀਰ ਕਹਿੰਦਾ। ਲੜਾਈ ਉਹ ਸਤ ਸੰਤੋਖ ਦੇ ਬਿਨਾਂ ਹੋ ਨਹੀਂ ਸਕਦੀ। ਸਤ ਸੰਤੋਖ ਲੈ ਲੜਨੇ ਲੱਗਾ, ਤੋੜੇ ਦੋਏ ਦਰਵਾਜ਼ਾ। ਦੋਏ ਦਰਵਾਜ਼ੇ ਤੋੜਦੇ ਕਿਹਦੇ? ਪਾਪ ਪੁੰਨ ਦੇ। ਨਾ ਪਾਪ ਰਿਹਾ ਨਾ ਪੁੰਨ ਰਿਹਾ, ਬਰਾਬਰ ਹੋ ਗਏ ਦੋਵੇਂ। ਪਾਪ ਪੁੰਨ ਦੋ ਇੱਕ ਸਮਾਨ। ਸਤ ਸੰਤੋਖ ਲੈ ਲੜਨੇ ਲੱਗਾ, ਤੋੜੇ ਦੋਏ ਦਰਵਾਜ਼ਾ।
ਸਤ ਸੰਤੋਖ ਲੈ ਲੜਨੇ ਲਾਗਾ ਤੋੜੇ ਦੋਏ ਦਰਵਾਜ਼ਾ ਤੇ ਗੁਰ ਕਿਰਪਾ ਤੇ, ਹਾਂ ਸਾਧ ਸੰਗਤ ਔਰ ਗੁਰ ਕਿਰਪਾ ਤੇ,
ਪਕੜੇ ਗੜ੍ਹ ਕੋ ਰਾਜਾ।
ਸਾਧ ਸੰਗਤ ਔਰ ਗੁਰ ਕਿਰਪਾ ਤੇ ਪਕੜਿਓ ਗੜਕਾ ਰਾਜਾ। ਕੌਣ ਸੀ? ਮਨ। ਮਨ ਕਾਬੂ ਕਰ ਲੈ। ਸਤ ਸੰਤੋਖ ਬਿਨਾ ਮਨ ਕਾਬੂ ਨਹੀਂ ਆਉਂਦਾ, ਮਨ ਨਹੀਂ ਜਿੱਤਿਆ ਜਾਂਦਾ। ਸਾਧ ਸੰਗਤ ਔਰ ਗੁਰ ਕਿਰਪਾ ਤੇ ਪਕੜਿਓ ਗੜਕਾ,
ਰਾਜਾ।
ਮਨ ਤਾਂ ਕਾਬੂ ਕਰ ਲਿਆ, ਹੁਣ ਹੋਰ ਰਹਿ ਗਿਆ ਜੋ ਕੰਮ ਰਹਿ ਗਿਆ, ਜੋ ਕਾਲ ਪੈ ਫਾਸੀ ਰਹਿ ਗਈ। ਭਗਵਤ ਭੀੜ, ਭਗਵਤ ਭੀੜ ਸ਼ਕਤੀ ਸਿਮਰਨ ਕੀ, ਸਿਮਰਨ ਦੀ ਸ਼ਕਤੀ ਨਾਲ, ਕਿਉਂਕਿ ਇੱਥੇ ਸਿਮਰਨ ਸ਼ੁਰੂ ਹੋਣਾ ਜੋ ਮਨ ਜਿੱਤੇ ਤੇ ਬਾਅਦ ਸਿਮਰਨ ਹੈ।
ਕੱਟੀ ਕਾਲ ਪਰ
ਇਹ ਪਹਿਲਾਂ ਹੀ ਫੜ ਲਈ ਮਾਲਾ ਇਹਨਾਂ ਨੇ, ਮਨ ਜਿੱਤਿਆ ਨਹੀਂ ਗਿਆ, ਮਨ ਖੜਿਆ ਨਹੀਂ, ਸਿਮਰਨ ਪਹਿਲਾਂ ਸ਼ੁਰੂ ਕਰ ਲਿਆ। ਭਗਵਤ ਭੀੜ ਸ਼ਕਤੀ ਸਿਮਰਨ ਕੀ ਕੱਟੀ ਕਾਲ ਪੈ ਫਾਸੀ, ਤਾਂ ਘੱਟ ਹੁੰਦੀ ਹੈ ਕਿਤੇ ਕਾਲ ਪੈ ਫਾਸੀ। ਦਾਸ ਕਬੀਰ ਚੜਿਓ ਗੜ ਉੱਪਰ ਰਾਜ ਲਿਓ ਅਵਨਾਸ਼ੀ। ਉਹ ਅਗਲੀ ਗੱਲ ਹੈ। ਇੱਥੇ ਤੱਕ ਤਾਂ ਦੋ ਪਦਾਰਥ ਨੇ, ਸਤ ਸੰਤੋਖ ਤੱਕ ਦੋਏ ਪਦਾਰਥ ਨੇ, ਮੁਕਤੀ ਉਹ ਬੜੀ ਹੈ। ਕਾਲ ਪੈ ਫਾਸੀ ਨਹੀਂ ਘੱਟ ਹੋਈ ਅਜੇ, ਉੱਥੋਂ ਆਈ ਹੋਈ ਹੈ ਗੱਲ ਸਾਰੀ। ਕਬੀਰ ਨੇ ਕਹਿੰਦਾ ਤਾਂ ਸਤ ਸੰਤੋਖ ਲੈ ਲੜਨੇ ਲੱਗ, ਉਸੇ ਗੱਲ ਦੀ ਵਿਆਖਿਆ ਕਰ ਰਹੇ ਨੇ ਗੁਰੂ ਨਾਨਕ, ਕਬੀਰ ਦੀ ਗੱਲ ਦੀ। ਹਾਂਜੀ,
ਦਰਗਹਿ ਅੰਦਰ ਪਾਈਐ ਤਗ ਨ ਟੁੱਟਸ ਪੂਤ।
ਦਰਗਾਹ ਅੰਦਰ ਪਾਈ ਹੈ, ਇਹਦਾ ਦਰਗਾਹ ਦੇ ਅੰਦਰ ਨਾਲ ਜਾਂਦਾ। ਦਰਗਾਹ ਸਾਰਿਆਂ ਦੇ ਪਾਇਆ ਹੋਇਆ ਹੈ, ਜਿੰਨੇ ਦਰਗਾਹ 'ਚ ਬੈਠੇ ਨੇ ਜਨੇਊ ਹੈ ਸਾਰਿਆਂ ਦੇ। ਉਹ ਜਿਹੜੇ ਜਨੇਊ ਦਰਗਾਹ 'ਚ ਪਾਏ ਜਾਂਦੇ ਨੇ, ਸਿੱਖ ਉਹਤੇ ਜਵਾਬ ਦਿੰਦੇ ਨੇ, ਕਹਿੰਦੇ ਜਨੇਊ ਹੁੰਦਾ ਹੀ ਨਹੀਂ। ਉਹ ਕਹਿੰਦੇ ਨੇ ਜਨੇਊ, ਉਹ ਜਨੇਊ ਦੇ ਖਿਲਾਫ ਨੇ, ਉਹ ਕਹਿੰਦੇ ਦਰਗਾਹ ਅੰਦਰ ਪਾਈ ਹੈ। ਦਰਗਾਹ ਵਾਲਿਆਂ ਦੇ ਸਾਰਿਆਂ ਦੇ ਜਨੇਊ ਪਾਇਆ ਹੋਇਆ ਹੈ।
ਤਗ ਨ ਟੁੱਟਸ ਪੂਤ।
ਇਹ ਤੱਕ ਜਿਹੜਾ ਹੈਗਾ ਨਾ, ਇਹ ਸੰਤੋਖ ਇਹ ਨਹੀਂ ਟੁੱਟਦਾ ਹੈ। ਜਿਹੜਾ ਚੇਲਾ ਇਹ ਪਾਲਵੇ, ਪੂਤ ਦਾ ਮਤਲਬ ਚੇਲਾ, ਇੱਕ ਪਿਤਾ ਇੱਕ ਸਿੱਖਿਆ ਬਾਰਕ, ਜਿਹੜਾ ਸੱਚ ਦਾ ਸੂਤ ਪਾ ਲਵੇ ਨਾ ਸੰਤੋਖ, ਉਹ ਫਿਰ ਸੱਚ ਆਪਣੇ ਚੇਲੇ ਨਾਲ ਖੜਾ ਰਹਿੰਦਾ, ਉਹ ਨਹੀਂ ਟੁੱਟਦਾ, ਟੁੱਟਣ ਦਿੰਦਾ। ਉਹ ਮਨ ਟੁੱਟਦਾ ਹੀ ਨਹੀਂ ਹੈ। ਸੰਤੋਖ ਦਾ ਟੁੱਟ ਜਾਣਾ, ਮਨ ਦਾ ਟੁੱਟ ਜਾਣਾ। ਮਨ ਸਾਬਤ ਰਹਿੰਦਾ, ਫਿਰ ਦਿਲ ਸਾਬਤ ਰਹਿੰਦਾ, ਉਹ ਨਹੀਂ ਟੁੱਟਦਾ, ਡੋਲਦਾ ਨਹੀਂ ਹੈ ਉਹ।
ਮਹੱਲਾ ਪਹਿਲਾ।
ਪੁੱਤ ਦਾ ਟੁੱਟ ਜਾਣਾ, ਮਨ ਦਾ ਟੁੱਟ ਜਾਣਾ।
ਹੈਂ ਹਾਂ, ਮਨ ਦਾ ਟੁੱਟ ਜਾਣਾ।
ਪੁੱਤ ਦਾ ਟੁੱਟ ਜਾਣਾ, ਮਨ ਦਾ ਟੁੱਟ ਜਾਣਾ।
ਕਹਿੰਦਾ ਮਨ ਟੁੱਟ ਗਿਆ, ਟੁੱਟ ਗਿਆ, ਢਹਿ ਢੇਰੀ ਹੋ ਗਿਆ।